ਵੀਡੀਓ ਦੇਖ ਰਹੇ ਮੇਰੀਆਂ ਸਾਰੀਆਂ ਮਾਤਾਵਾਂ, ਭੈਣਾਂ, ਵੀਰ, ਬਜ਼ੁਰਗ, ਬੱਚਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰਨ ਜਾ ਰਹੇ ਹਾਂ ਜੀ ਇੰਟਰਨੈਟ ਦੇ ਦੀਵਾਨਿਆਂ ਦੀ। ਪੰਜਾਬ 'ਚ ਇੰਟਰਨੈਟ ਦੇ ਦੀਵਾਨੇ ਇਸ ਹੱਦ ਤੱਕ ਪਹੁੰਚ ਗਏ ਨੇ ਜਿਸ ਦੀ ਕੋਈ ਸੀਮਾ ਔਰ ਕੋਈ ਹੱਦ ਨਹੀਂ ਹੈ। ਅਕਸਰ ਦੋਸਤੋ ਵੀਡੀਓ ਦੇਖੇ ਜਾਂਦੇ ਨੇ ਜਿਸ ਵਿੱਚ ਕੋਈ ਮੁੰਡਾ ਆਪਣੀ ਗਰਲਫ੍ਰੈਂਡ ਨਾਲ ਕਿਤੇ ਵੀ ਬੈਠਾ ਜਾਂ ਕਿਤੇ ਮਿਲ ਰਹੇ ਨੇ, ਤਾਂ ਦੇਖਿਆ ਜਾਂਦਾ ਕਿ ਬਾਅਦ ਵਿੱਚ ਉਸ ਕੁੜੀ ਨੂੰ ਬਲੈਕਮੇਲ ਕਰਕੇ ਉਸਦੇ ਕੱਪੜੇ ਉਤਾਰ ਕੇ ਜ਼ਬਰਦਸਤੀ ਕਰਕੇ ਉਸ ਦਾ ਵੀਡੀਓ YouTube ਤੇ ਪਾਇਆ ਜਾਂਦਾ। ਤੇ ਵੀਡੀਓ ਪਾਉਣ ਵਾਲੇ ਇਸ ਇਹ ਨਹੀਂ ਸੋਚਦੇ ਵੀ ਇਹ ਕਿਸੇ ਦੀ ਔਰਤ, ਕਿਸੇ ਦੀ ਭੈਣ ਜਾਂ ਕਿਸੇ ਦੀ ਮਾਂ, ਕਿਸੇ ਦੀ ਪਤਨੀ ਵੀ ਹੋ ਸਕਦੀ ਹੈ। ਤੁਹਾਡੀ ਇੱਕ ਛੋਟੀ ਜਿਹੀ ਗਲਤੀ ਨਾਲ ਪਤਾ ਹੀ ਨਹੀਂ ਕਿੰਨੇ ਕੁ ਘਰ ਬਰਬਾਦ ਹੋ ਜਾਣ। ਸੋ ਦੋਸਤੋ, ਮੈਂ ਇੱਕ ਬੇਨਤੀ ਕਰਨ ਲੱਗਿਆ, ਇੱਕ ਰਿਕੁਐਸਟ ਕਰਨ ਲੱਗਿਆ, ਇਸ ਤਰ੍ਹਾਂ ਨਾ ਕਰੋ। ਜੇ ਤੁਹਾਡੀ ਕਿਸੇ ਨਾਲ ਕੋਈ ਦੁਸ਼ਮਣੀ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਗੱਲਬਾਤ ਹੈ ਤਾਂ ਉਸ ਨੂੰ ਹੋਰ ਤਰੀਕੇ ਨਾਲ ਹੈਂਡਲ ਕਰੋ ਦੋਸਤੋ। ਇਸ ਤਰ੍ਹਾਂ ਕਰਨ ਨਾਲ ਬਹੁਤ ਜ਼ਿਆਦਾ ਘਰ ਖਰਾਬ ਹੋ ਰਹੇ ਨੇ। ਸੋ ਮੇਰੀ ਬੇਨਤੀ ਹੈ ਵੀਰੋ, ਇਸ ਤਰ੍ਹਾਂ ਨਾ ਕੀਤਾ ਜਾਵੇ। ਦੋਸਤੋ, ਵੀਡੀਓ ਬਣਾਉਣ ਵਾਲਿਆਂ ਦੇ ਨਾਲ ਨਾਲ ਗੁਨਾਹਗਾਰ ਕੁਛ ਹੱਦ ਤੱਕ ਕੁੜੀਆਂ ਵੀ ਹਨ। ਆਪਾਂ ਅਕਸਰ ਦੇਖਦੇ ਹਾਂ ਮਾਂ-ਬਾਪ ਆਪਣੀਆਂ ਕੁੜੀਆਂ ਨੂੰ ਵੀਹ ਸਾਲਾਂ ਦੀਆਂ ਪੜ੍ਹਾ ਲਿਖਾ ਕੇ ਪਤਾ ਨਹੀਂ ਕਿੰਨੀਆਂ ਕੁ ਆਸਾਂ ਰੱਖਦਾ ਉਹਨਾਂ ਤੋਂ। ਉਹੀ ਕੁੜੀ ਆਪਣੇ ਮਾਂ-ਪਿਓ ਦਾ ਵੀਹ ਸਾਲਾਂ ਦਾ ਪਿਆਰ ਕਿਸੇ ਐਰੇ ਗੈਰੇ ਮਗਰ ਲੱਗ ਕੇ ਦਸ ਦਿਨਾਂ 'ਚ ਭੁੱਲ ਜਾਂਦੀਆਂ ਨੇ ਔਰ ਉਸ ਦੇ ਕਹਿਣ ਤੇ ਆਪਣੇ ਮਾਂ-ਬਾਪ ਨਾਲ ਬਹੁਤ ਵੱਡਾ ਧੋਖਾ ਕਰਦੀਆਂ ਨੇ। ਤੇ ਬਾਅਦ 'ਚ ਪਤਾ ਲੱਗਦਾ ਵੀ ਉਹੀ ਉਹਨਾਂ ਦਾ ਫਰੈਂਡ ਉਹਨਾਂ ਨੂੰ ਕਿਤੇ ਨਾ ਕਿਤੇ ਲਿਜਾ ਕੇ ਬਲੈਕਮੇਲ ਕਰਦਾ ਔਰ ਅਸ਼ਲੀਲ ਹਰਕਤ ਕਰਦਾ, ਤਾਂ ਬਾਅਦ 'ਚ ਉਸ ਉਸ ਤੇ ਬਹੁਤ ਪਛਤਾਵਾ ਹੁੰਦਾ, ਤਦ ਤੱਕ ਵੇਲਾ ਗੁਜ਼ਰ ਗਿਆ ਹੁੰਦਾ ਦੋਸਤੋ। ਸੋ ਮੇਰੀ ਕੁੜੀਆਂ ਨੂੰ ਵੀ ਬੇਨਤੀ ਹੈ ਵੀ ਕਿਸੇ ਐਰੇ ਗੈਰੇ ਤੇ ਇੰਨਾ ਜਲਦੀ ਵਿਸ਼ਵਾਸ ਨਾ ਕਰੋ ਵੀ ਤੁਹਾਡੇ ਮਾਂ ਪਿਓ ਮਾਂ ਬਾਪ ਨੂੰ ਭੁੱਲ ਜਾਵੋ ਤੇ ਕਿਸੇ ਨੂੰ ਦੋ ਦਿਨ ਮਿਲ ਕੇ ਉਹ ਤੇ ਹੱਦ ਤੋਂ ਵੱਧ ਵਿਸ਼ਵਾਸ ਕਰੋ, ਜਿਸ ਨਾਲ ਤੁਹਾਡੀ ਇਸ ਹਰਕਤ ਨਾਲ ਮਾਂ ਬਾਪ ਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ ਹੈ। ਦੋਸਤੋ, ਇੰਟਰਨੈਟ ਯੂਜ਼ ਕਰਨਾ ਕੋਈ ਗਲਤ ਗੱਲ ਨਹੀਂ ਹੈ, ਪਰ ਇਸ ਨੂੰ ਗਲਤ ਤਰੀਕੇ ਨਾਲ ਯੂਜ਼ ਕਰਨਾ ਗਲਤ ਹੈ। ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਲੱਗਿਆ। ਪੁਰਾਣੇ ਸਮੇਂ 'ਚ ਕਹਿੰਦੇ ਕੋਈ ਸ਼ਿਕਾਰੀ ਨੇ ਜਾਲ ਵਿਛਾਇਆ, ਨੈੱਟ ਵਿਛਾਇਆ ਔਰ ਤਿੱਤਰ ਉਹਦੇ ਵਿੱਚ ਫਸ ਗਏ, ਨਾਲ ਉਸਦੇ ਬੱਚੇ। ਤਾਂ ਉਸ ਸਮੇਂ ਉਹਨਾਂ ਨੇ ਉਹਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਪਰ ਨਿਕਲ ਨਾ ਸਕੇ। ਤਾਂ ਉਹਨਾਂ ਤਿੱਤਰਾਂ ਨੇ ਸ਼ਿਕਾਰੀ ਨੂੰ ਇੱਕ ਸਰਾਪ ਦਿੱਤਾ, ਕਹਿੰਦਾ ਕੋਈ ਸਮਾਂ ਆਊਗਾ ਜਦ ਤੇਰੇ ਬੱਚੇ ਇਸ ਨੈੱਟ 'ਚ ਫਸਣਗੇ ਔਰ ਕਦੇ ਵੀ ਨਹੀਂ ਨਿਕਲਣਗੇ। ਸੋ ਦੋਸਤੋ, ਅੱਜ ਉਹ ਨੈੱਟ ਹੈ, ਇਹ ਜੀਓ ਹੈ, ਜਿਹਦੇ 'ਚੋਂ ਆਪਾਂ ਨਿਕਲ ਨਹੀਂ ਰਹੇ। ਲੱਖ ਕੋਸ਼ਿਸ਼ ਕਰੋ ਦੋਸਤੋ, ਇੰਟਰਨੈਟ ਯੂਜ਼ ਕਰੋ ਮੁਬਾਰਕ, ਪਰ ਉਸ ਨੂੰ ਸਹੀ ਢੰਗ ਨਾਲ, ਸਹੀ ਜਗ੍ਹਾ ਤੇ, ਸਹੀ ਪਾਸੇ ਇਸਤੇਮਾਲ ਕਰੋ। ਸੋ ਦੋਸਤੋ, ਮੇਰੀ ਬੇਨਤੀ ਆ, ਮੰਨਣਾ ਨਾ ਮੰਨਣਾ ਤੁਹਾਡੀ ਇੱਛਾ। ਵੈਸੇ ਤਾਂ ਕਹਿੰਦੇ ਆ ਪੰਜਾਬੀ ਤੇ ਮੱਛੀ ਬੰਦੇ ਦੀ ਫਿਤਰਤ ਹੈ ਵੀ ਉਹ ਪੱਥਰ ਚੱਟ ਕੇ ਮੁੜਦਾ। ਸੋ ਦੋਸਤੋ, ਇੰਨੀ ਕੁ ਬੇਨਤੀ, ਗਲਤੀ ਫਲਤੀ ਮਾਫ ਕਰਨਾ। ਅਲਵਿਦਾ।